ਇਹ ਕਰਾਹ ਏ, ਅੱਗੇ ਕਰਾਹ ਪਾ ਕੇ ਟਰੈਕਟਰ ਲਿਆਂਦਾ ਗਿਆ ਤਾਂ ਕਿ ਰੋਕਾਂ ਨੂੰ ਅੱਗੇ ਤੋਂ ਹਟਾਇਆ ਜਾਵੇ। ਟਰੈਕਟਰਾਂ ਦੇ ਅੱਗੇ ਹੁਣ ਕਰਾਹ ਪਾ ਕੇ ਕਿਸਾਨ ਨੇ ਉਹ ਸਿੰਘੂ ਬਾਰਡਰ ਤੇ ਪਹੁੰਚ ਗਏ ਨੇ। ਤਾਂ ਕਰਾਹ ਵਾਲੇ ਟਰੈਕਟਰ ਜਿਹੜੇ ਨੇ ਹੁਣ ਪਹੁੰਚ ਚੁੱਕੇ ਨੇ। ਤਾਂ ਤਸਵੀਰ ਦੇਖੋ, Daily Post Punjabi ਦੇਖ ਰਹੇ ਹੋ। ਕਿਸਾਨਾਂ ਕੋਲ ਪ੍ਰਸ਼ਾਸਨ ਦੀ ਹਰ ਮੁਸੀਬਤ ਦਾ ਹੱਲ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ, ਤਾਂ ਤਸਵੀਰ ਦੇਖੋ, ਇਹ ਕਰਾਹ ਏ, ਅੱਗੇ ਕਰਾਹ ਪਾ ਕੇ ਟਰੈਕਟਰ ਲਿਆਂਦਾ ਗਿਆ ਤਾਂ ਕਿ ਰੋਕਾਂ ਨੂੰ ਅੱਗੇ ਤੋਂ ਹਟਾਇਆ ਜਾਵੇ। ਦੇਖੋ, ਟਰੈਕਟਰਾਂ ਦੇ ਅੱਗੇ ਹੁਣ ਕਰਾਹ ਪਾ ਕੇ ਕਿਸਾਨ ਨੇ ਉਹ ਸਿੰਘੂ ਬਾਰਡਰ ਤੇ ਪਹੁੰਚ ਗਏ ਨੇ। ਪੂਰਾ ਲਿਫਟ ਦੇ ਨਾਲ ਅਟੈਚ ਆ, ਉੱਪਰ ਨੀਚੇ ਚੱਕਿਆ ਜਾ ਸਕਦਾ ਹੈ। ਤਾਂ ਤਸਵੀਰਾਂ ਨਾਲ ਦੀਆਂ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਤਾਂ ਤਸਵੀਰ ਦੇਖੋ। ਭਾਜੀ, ਪੂਰੀ ਫੁੱਲ ਤਿਆਰੀ ਚ ਆਏ ਹੋ?
ਫੁੱਲ ਤਿਆਰੀ ਚ ਆਏ ਵੀਰੇ। ਹਾਂਜੀ ਹਾਂਜੀ, ਬਸ ਅੱਧਾ ਘੰਟਾ ਲਾਣਾ ਗਿਣ ਕੇ, ਅੱਧਾ ਘੰਟਾ।
ਤਾਂ ਕਰਾਹ ਜਿਹੜਾ, ਕਰਾਹ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਕਿਹੜੀ ਕਿਹੜੀ ਦਿੱਕਤਾਂ ਜਿਹੜੀਆਂ ਉਹ ਹਟਾ ਦੋਗੇ?
ਹਾਂਜੀ, ਸਭ ਹਟਾ ਦੇਣਾ, ਕਰਾਹ ਤਾਂ ਹੀ ਲੈ ਕੇ ਆਏ ਘਰ ਤੋਂ। ਹਾਂਜੀ।
ਅੱਗੇ ਬਹੁਤ ਔਕੜਾਂ, ਕਿੱਲਾਂ ਲਾਈਆਂ ਪਈਆਂ ਉਹਨਾਂ ਨੇ।
ਸਭ ਕਰ, ਮਿੱਟੀ ਦੀ ਟਰੈਲੀ ਆ ਰਹੀ ਆ ਪਿੱਛੋਂ, ਉਹਨਾਂ ਦਾ ਪਤਾ ਨਹੀਂ ਲੱਗਣਾ ਕਿੱਲਾਂ ਦਾ, ਇੱਥੇ ਰੈਂਪ ਬਣਾ ਦੇਣੇ ਅਸੀਂ।
ਮਿੱਟੀ ਟਰਾਲੀ ਲਿਆਂਦੀ ਹੈ?
ਹਾਂਜੀ, ਸਭ ਆਈ ਆ, ਸਭ।
ਆ ਰਹੇ ਹੋ, ਕਰਾਹ ਤਾਂ ਹੀ ਲੈ ਕੇ ਆਂਦੇ?
ਤਾਂ ਹੀ ਕਰਾਹ ਲੈ ਕੇ ਆਏ ਸੀ, ਪੱਧਰ ਕਰਨਾ ਆਪਾਂ ਨੇ।
ਟਰਾਲੀਆਂ ਆ ਰਹੀਆਂ, ਇਸ ਨਾਲ ਸੈੱਟ ਕਰਕੇ ਅੱਗੇ ਪਹੁੰਚਾ ਦੇਣੇ ਟਰੈਕਟਰ ਸਾਰੇ।
ਦੇਖਿਆ ਜਾਵੇ ਕਿਤੇ ਨਾ ਕਿਤੇ ਇਹ ਬਹੁਤ ਸਾਰੀ ਚੀਜ਼ ਹੈ, ਇਹ ਤੁਹਾਡੇ ਲਈ ਲਾਹੇਵੰਦ ਹੋਣ ਵਾਲੀ ਹੈ। ਜ਼ਬਰਦਸਤ ਜੋਸ਼ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਦੇਖੋ, ਇਹ ਤਸਵੀਰ ਲਗਾਤਾਰ ਸਾਂਝੀ ਕਰੀ ਆ। ਕਰਨ, ਇਹ ਤਸਵੀਰ ਦਿਖਾਓ, ਮਿੱਟੀ ਦੀਆਂ ਟਰਾਲੀਆਂ ਪਹੁੰਚ ਰਹੀਆਂ ਨੇ। ਤਾਂ ਕਰਾਹ ਵਾਲੇ ਟਰੈਕਟਰ ਜਿਹੜੇ ਨੇ ਹੁਣ ਪਹੁੰਚ ਚੁੱਕੇ ਨੇ। ਤਾਂ ਤਸਵੀਰ ਦੇਖੋ, ਤਾਂ ਤਸਵੀਰ, ਕਰਾਹ ਲੈ ਕੇ ਉਹ ਇੱਥੇ ਪਹੁੰਚ ਗਿਆ ਹੈ। ਦੇਖ ਸਕਦੇ ਹੋ, ਮਿੱਟੀ ਦੀਆਂ ਟਰਾਲੀਆਂ ਪਹੁੰਚ ਰਹੀਆਂ ਨੇ। ਕਰਾਹ ਵਾਲੇ ਟਰੈਕਟਰ ਜਿਹੜੇ ਨੇ ਹੁਣ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਦੇਖੋ, ਲੋਹੇ ਦੀਆਂ ਤਾਰਾਂ ਦਾ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਆਪਣੇ ਆਪ ਦੇ ਵਿੱਚ ਹੱਲ ਕੱਢਣ ਦੇ ਲਈ ਹੁਣ ਕਿਸਾਨਾਂ ਵੱਲੋਂ ਵੀ ਤਿਆਰੀ ਕਰ ਲਈ ਗਈ ਆ। ਇਸ ਨਾਲ ਮਿੱਟੀ ਦੇ ਰੈਂਪ ਬਣਾਏ ਜਾਣਗੇ ਤਾਂ ਕਿ ਜਿਹੜੇ ਕਿਸਾਨ ਨੇ ਉਹ ਲੋਹੇ ਦੀਆਂ ਕਿੱਲਾਂ ਚੋਂ ਅੱਗੇ ਜਾ ਸਕਣ। ਦੇਖ ਸਕਦੇ ਹੋ ਤੁਸੀਂ ਇਹ ਤਰੀਕਾ, ਦੇਖ ਸਕਦੇ ਹੋ ਕਿਸਾਨ ਜਿਹੜੇ ਨੇ ਹੁਣ ਲਗਾਤਾਰ ਆਪਣੇ ਆਈਡੀਆਜ਼। ਭਾਜੀ, ਇਹ ਆਈਡੀਆ ਕਿਵੇਂ ਆਇਆ ਕਿ ਕਰਾਹੇ ਪਾ ਲਿਆ ਜੀ?
ਬਸ ਵੀਰੇ, ਅਸੀਂ
ਟੀਅਰ ਗੈਸ ਸ਼ੁਰੂ ਹੋ ਗਈ ਆ, ਦੇਖ ਸਕਦੇ ਹੋ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ, ਤਾਂ ਤਸਵੀਰ ਦੇਖੋ, ਇਹ ਕਰਾਹ ਏ, ਅੱਗੇ ਕਰਾਹ ਪਾ ਕੇ ਟਰੈਕਟਰ ਲਿਆਂਦਾ ਗਿਆ ਤਾਂ ਕਿ ਰੋਕਾਂ ਨੂੰ ਅੱਗੇ ਤੋਂ ਹਟਾਇਆ ਜਾਵੇ। ਦੇਖੋ, ਟਰੈਕਟਰਾਂ ਦੇ ਅੱਗੇ ਹੁਣ ਕਰਾਹ ਪਾ ਕੇ ਕਿਸਾਨ ਨੇ ਉਹ ਸਿੰਘੂ ਬਾਰਡਰ ਤੇ ਪਹੁੰਚ ਗਏ ਨੇ। ਪੂਰਾ ਲਿਫਟ ਦੇ ਨਾਲ ਅਟੈਚ ਆ, ਉੱਪਰ ਨੀਚੇ ਚੱਕਿਆ ਜਾ ਸਕਦਾ ਹੈ। ਤਾਂ ਤਸਵੀਰਾਂ ਨਾਲ ਦੀਆਂ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ।
ਤਾਂ ਤਸਵੀਰ ਦੇਖੋ। ਭਾਜੀ, ਪੂਰੀ ਫੁੱਲ ਤਿਆਰੀ ਚ ਆਏ ਹੋ?
ਫੁੱਲ ਤਿਆਰੀ ਚ ਆਏ ਵੀਰੇ। ਹਾਂਜੀ ਹਾਂਜੀ, ਬਸ ਅੱਧਾ ਘੰਟਾ ਲਾਣਾ ਗਿਣ ਕੇ, ਅੱਧਾ ਘੰਟਾ।
ਤਾਂ ਕਰਾਹ ਜਿਹੜਾ ਕਰਾਹ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਕਿਹੜੀ ਕਿਹੜੀ ਦਿੱਕਤਾਂ ਜਿਹੜੀਆਂ ਉਹ ਹਟਾ ਦੋਗੇ?
ਹਾਂਜੀ, ਸਭ ਹਟਾ ਦੇਣਾ, ਕਰਾਹ ਤਾਂ ਹੀ ਲੈ ਕੇ ਆਏ ਘਰ ਤੋਂ। ਹਾਂਜੀ।
ਅੱਗੇ ਬਹੁਤ ਔਕੜਾਂ, ਕਿੱਲਾਂ ਲਾਈਆਂ ਪਈਆਂ ਉਹਨਾਂ ਨੇ।
ਸਭ ਕਰ ਮਿੱਟੀ ਦੀ ਟਰੈਲੀ ਆ ਰਹੀ ਆ ਪਿੱਛੋਂ, ਉਹਨਾਂ ਦਾ ਪਤਾ ਨਹੀਂ ਲੱਗਣਾ ਕਿੱਲਾਂ ਦਾ, ਇੱਥੇ ਰੈਂਪ ਬਣਾ ਦੇਣੇ ਅਸੀਂ।
ਮਿੱਟੀ ਟਰਾਲੀ ਲਿਆਂਦੀ ਹੈ?
ਹਾਂਜੀ, ਸਭ ਆਈ ਆ ਸਭ।
ਆ ਰਹੇ ਹੋ, ਕਰਾਹ ਤਾਂ ਹੀ ਲੈ ਕੇ ਆਂਦੇ?
ਤਾਂ ਹੀ ਕਰਾਹ ਲੈ ਕੇ ਆਏ ਸੀ, ਪੱਧਰ ਕਰਨਾ ਆਪਾਂ ਨੇ।
ਟਰਾਲੀਆਂ ਆ ਰਹੀਆਂ, ਇਸ ਨਾਲ ਸੈੱਟ ਕਰਕੇ ਅੱਗੇ ਪਹੁੰਚਾ ਦੇਣੇ ਟਰੈਕਟਰ ਸਾਰੇ।
ਦੇਖਿਆ ਜਾਵੇ ਕਿਤੇ ਨਾ ਕਿਤੇ ਇਹ ਬਹੁਤ ਸਾਰੀ ਚੀਜ਼ ਹੈ, ਇਹ ਤੁਹਾਡੇ ਲਈ ਲਾਹੇਵੰਦ ਹੋਣ ਵਾਲੀ ਹੈ। ਜ਼ਬਰਦਸਤ ਜੋਸ਼ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਦੇਖੋ, ਇਹ ਤਸਵੀਰ ਲਗਾਤਾਰ ਸਾਂਝੀ ਕਰੀ ਆ ਕਰਨ, ਇਹ ਤਸਵੀਰ ਦਿਖਾਓ, ਮਿੱਟੀ ਦੀਆਂ ਟਰਾਲੀਆਂ ਪਹੁੰਚ ਰਹੀਆਂ ਨੇ। ਤਾਂ ਕਰਾਹ ਵਾਲੇ ਟਰੈਕਟਰ ਜਿਹੜੇ ਨੇ ਹੁਣ ਪਹੁੰਚ ਚੁੱਕੇ ਨੇ। ਤਾਂ ਤਸਵੀਰ ਦੇਖੋ, ਤਾਂ ਤਸਵੀਰ ਕਰਾਹ ਲੈ ਉਹ ਇੱਥੇ ਪਹੁੰਚ ਗਿਆ ਹੈ। ਦੇਖ ਸਕਦੇ ਹੋ ਮਿੱਟੀ ਦੀਆਂ ਟਰਾਲੀਆਂ ਪਹੁੰਚ ਰਹੀਆਂ ਨੇ, ਕਰਾਹ ਵਾਲੇ ਟਰੈਕਟਰ ਜਿਹੜੇ ਨੇ ਹੁਣ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਦੇਖੋ, ਲੋਹੇ ਦੀਆਂ ਤਾਰਾਂ ਦਾ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਆਪਣੇ ਆਪ ਦੇ ਵਿੱਚ ਹੱਲ ਕੱਢਣ ਦੇ ਲਈ ਹੁਣ ਕਿਸਾਨਾਂ ਵੱਲੋਂ ਵੀ ਤਿਆਰੀ ਕਰ ਲਈ ਗਈ ਆ। ਇਸ ਨਾਲ ਮਿੱਟੀ ਦੇ ਰੈਂਪ ਬਣਾਏ ਜਾਣਗੇ ਤਾਂ ਕਿ ਜਿਹੜੇ ਕਿਸਾਨ ਨੇ ਉਹ ਲੋਹੇ ਦੀਆਂ ਕਿੱਲਾਂ ਚੋਂ ਅੱਗੇ ਜਾ ਸਕਣ। ਦੇਖ ਸਕਦੇ ਹੋ ਤੁਸੀਂ ਇਹ ਤਰੀਕਾ, ਦੇਖ ਸਕਦੇ ਹੋ ਕਿਸਾਨ ਜਿਹੜੇ ਨੇ ਹੁਣ ਲਗਾਤਾਰ ਆਪਣੇ ਆਈਡੀਆਜ਼। ਭਾਜੀ, ਇਹ ਆਈਡੀਆ ਕਿਵੇਂ ਆਇਆ ਕਿ ਕਰਾਹੇ ਪਾ ਲਿਆ ਜੀ?
ਬਸ ਵੀਰੇ, ਅਸੀਂ
ਟੀਅਰ ਗੈਸ ਸ਼ੁਰੂ ਹੋ ਗਈ ਹੈ, ਦੇਖ ਸਕਦੇ ਹੋ।